ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਡੇਰਾ ਸੱਚਾ ਸੌਦਾ ਮੁਖੀ ਨੂੰ ਮਾਫੀ ਦੇਣ ਤੇ ਪਹਿਲੀ ਵਾਰ ਮੰਨੀ ਗਲਤੀ। ਬੋਲੇ, ਭਵਿੱਖ 'ਚ ਅਜਿਹਾ ਨਾ ਹੋਵੇ, ਅਸੀਂ ਕਰਾਂਗੇ ਕੋਸ਼ਿਸ਼।
ਕਿਸੇ ਤੋਂ ਵੀ ਗਲਤੀ ਹੋ ਸਕਦੀ ਆ, ਹੋ ਸਕਦਾ ਹੈ ਸਾਡੇ ਤੋਂ ਵੀ ਗਲਤੀ ਹੋ ਗਈ, ਅਸੀਂ ਉਸ ਨੂੰ ਸੁਧਾਰ ਲਿਆ, ਉਸ ਨੂੰ ਵਾਪਸ ਰੱਦ ਕਰ ਦਿੱਤਾ।
ਤੁਹਾਡੇ ਤੋਂ ਗਲਤੀ ਹੋਈ ਸੀ?
ਮੰਨ ਲੈਣੀ ਜੇ ਚਲੋ ਹੋਈ ਸੀ ਤਾਂ ਅਸੀਂ ਉਸ ਨੂੰ ਸੁਧਾਰ ਲਿਆ।
ਗਿਆਨੀ ਗੁਰਬਚਨ ਸਿੰਘ ਦਾ ਪੂਰਾ ਇੰਟਰਵਿਊ ਦੇਖੋ A B P ਸਾਂਝਾ ਦੀ ਵੈਬਸਾਈਟ ਅਤੇ YouTube channel ਤੇ। ਲੁਧਿਆਣਾ 'ਚ ਦਿਨ ਦਿਹਾੜੇ ਦੋਹਰੇ ਕਤਲ ਦੀ ਵਾਰਦਾਤ ਨੇ ਫੈਲਾਈ ਸਨਸਨੀ। ਰਾਕੇਸ਼ ਅਗਰਵਾਲ ਨਾਮੀ ਡਾਕਟਰ ਦੀ ਪਤਨੀ ਅਤੇ ਮਾਂ ਦਾ ਘਰ ਅੰਦਰ ਤੇਜ਼ਧਾਰ ਹਥਿਆਰਾਂ ਨਾਲ ਕਤਲ। ਪੁਲਿਸ ਨੇ ਮੌਕੇ ਤੇ ਪਹੁੰਚ ਲਾਸ਼ਾਂ ਕਬਜ਼ੇ 'ਚ ਲਈਆਂ, ਜਾਂਚ ਸ਼ੁਰੂ।
डॉक्टर राकेश अग्रवाल हैं, उनके घर पे एक बजे के बाद की वारदात है, जिसमें डबल मर्डर हुआ उनके मदर का और उनकी वाइफ का।
ਪਰਮਜੀਤ ਸਿੰਘ ਪੰਮਾ ਨੂੰ ਪੁਰਤਗਾਲ ਤੋਂ ਭਾਰਤ ਲਿਆਉਣ ਲਈ ਪੰਜਾਬ ਪੁਲਿਸ ਦੀ ਟੀਮ ਖਿਲਾਫ ਅਪਰਾਧਿਕ ਕੇਸ ਦਰਜ। ਐਸਪੀ ਆਸ਼ੀਸ਼ ਕਪੂਰ ਖਿਲਾਫ ਭਾਰਤ ਵਿੱਚ ਪੰਮਾ ਤੇ ਤਸ਼ੱਦਦ ਕਰਨ ਦਾ ਇਲਜ਼ਾਮ। ਡੀਆਈਜੀ ਬਲਕਾਰ ਸਿੰਘ ਸਿੱਧੂ ਅਤੇ ਡੀਐਸਪੀ ਰਜਿੰਦਰ ਸਿੰਘ ਸੋਹਲ ਤੇ ਪੰਜਾਬ ਦੀਆਂ ਅਦਾਲਤਾਂ 'ਚ ਦਰਜ ਮਾਮਲਿਆਂ ਦਾ ਵੇਰਵਾ ਦਿੱਤਾ। ਪੰਮਾ ਦੇ ਵਕੀਲਾਂ ਨੇ ਪੁਰਤਗਾਲ ਦੇ ਨਿਆਂ ਮੰਤਰੀ ਕੋਲ ਕਰਵਾਈ ਸ਼ਿਕਾਇਤ ਦਰਜ। ਰੁਲਦਾ ਸਿੰਘ ਕਤਲ ਕੇਸ 'ਚ ਲੋੜੀਂਦੇ ਪਰਮਜੀਤ ਸਿੰਘ ਪੰਮਾ ਨੂੰ ਪੁਰਤਗਾਲ 'ਚ ਅਠਾਰਾਂ ਦਸੰਬਰ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਆਸਟ੍ਰੇਲੀਆ ਖਿਲਾਫ ਦੂਜੇ ਟੀ ਟਵੰਟੀ ਮੈਚ ਵਿੱਚ ਭਾਰਤ ਦੀ ਜਿੱਤ, ਆਸਟ੍ਰੇਲੀਆ ਨੂੰ ਸਤਾਈ ਦੌੜਾਂ ਨਾਲ ਦਿੱਤੀ ਮਾਤ। ਲਗਾਤਾਰ ਦੂਜੀ ਜਿੱਤ ਨਾਲ ਤਿੰਨ ਮੈਚਾਂ ਦੀ ਸੀਰੀਜ਼ ਤੇ ਭਾਰਤ ਨੇ ਕੀਤਾ ਕਬਜ਼ਾ। ਵਨਡੇ ਸੀਰੀਜ਼ ਦੀ ਹਾਰ ਦਾ ਹਿਸਾਬ ਕੀਤਾ ਬਰਾਬਰ। ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦੀ ਅਗਲੀ ਫਿਲਮ ਐਮਐਸਜੀ ਦ ਵਾਰੀਅਰ ਦੀ ਸ਼ੂਟਿੰਗ ਸ਼ੁਰੂ। ਵੀਰਵਾਰ ਨੂੰ ਹੋਏ ਮਹੂਰਤ ਦੌਰਾਨ ਨਵੇਂ ਸਟਾਈਲ 'ਚ ਦਿਸੇ ਗੁਰਮੀਤ ਰਾਮ ਰਹੀਮ। ਡੇਰਾ ਮੁਖੀ ਮੁਤਾਬਕ ਅਦਾਕਾਰਾ ਪੂਨਮ ਢਿੱਲੋਂ ਵੀ ਫਿਲਮ 'ਚ ਨਿਭਾ ਸਕਦੀ ਹੈ ਰੋਲ।
अभी फाइनल नहीं है, लेकिन जो हमने इनसे चर्चा सुनी, सीपी जी और इनकी चर्चा हो रही थी, तो शायद पूनम ढिल्लों शायद वो किसी एक बुजुर्ग के रोल में या किसी ऐसे रोल में आएंगी।